क्या करना है मुझे बताया नहीं क्या, <tart> नहीं? क्या करना मैंने तो इसको पोस्ट करवाना है मैं आपसे हिंदी में बात कर रहा हूँ आपका बनता है मेरे से पंजाबी में बात करना मेरा नहीं बनता सर अब मैं बताइए मैं क्या करूँ सर मैं मेरे को पंजाबी आती नहीं है मैं बोल रहा हूँ पढ़ के बता दो तो बताने में भी तकलीफ है नहीं नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहाँ पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए आप जॉब कर रहे हो मेरे मुझे उससे कोई दिक्कत नहीं है आपकी जो क्वालिफिकेशन है उस पर भी कोई दिक्कत नहीं है लेकिन ये थोड़ी गलठे जे तो पंजाबी तो आनी चाहिए ਕੋਈ ਨਹੀਂ ਕੋਈ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇਥੇ ਅਸੀਂ ਪੰਜਾਬ ਚ ਚਲੋ ਤੁਸ ਜਿਹੜਾ ਬੱਚਾ ਕਰਾ ਲਓ ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ ਦੱਸੋ ਸਰ ਕੀ ਕਰਨਾ ਹੈ ਮੈਨੂੰ ਪਤਾ ਹੈ नहीं क्या करना मैंने तो इसको पोस्ट करवाना है मैं आपसे हिंदी में बात कर रहा हूँ आपका बनता है मेरे से पंजाबी में बात करना मेरा बनता। मैं मैं क्या करूं तो नहीं बनता सर सर मैं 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 बताइए क्या मेरे को पंजाबी हूँ नहीं नहीं बताने में तकलीफ नहीं, नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहाँ पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना ਕਿ ਪੰਜਾਬੀ ਲੋਕ ਯਹਾਂ ਪੇ ਸਾਰੇ ਆ ਰਹੇ ਹਨ ਤਾਂ ਆਪ ਕੋ ਪੰਜਾਬੀ ਆਣੀ ਚਾਹੀਏ ਆਪ ਜੌਬ ਕਰ ਰਹੇ ਹੋ ਮੇਰੇ ਮੁਝੇ ਉਸੇ ਕੋਈ ਦਿੱਕਤ ਨਹੀਂ ਆ ਆਪ ਕੀ ਜੋ ਕੁਆਲਿਫਿਕੇਸ਼ਨ ਹੈ ਉਸ ਪੇ ਵੀ ਕੋਈ ਦਿੱਕਤ ਨਹੀਂ ਆ ਲੇਕਿਨ ਹੈ ਇਹ ਪੰਜਾਬੀ ਮੈਂ ਕਰ ਦਿੰਦੇ ਆ ਵੀ ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤਾਂ ਪੰਜਾਬੀ ਤੇ ਆਣੀ ਚਾਹੀਦੀ ਤੁਹਾਨੂੰ ਚੋ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇਥੇ ਅਸੀਂ ਪੰਜਾਬ ਚ ਤੈਨੂੰ ਤੁਸੀਂ ਉਹ ਬੱਚਾ ਕਰਨਾ ਨਾ ਇਹਨਾਂ ਵਿੱਚ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ ਦੱਸੋ ਸਰਬ ਕੀ ਕਰਨਾ ਹੈ ਮੈਨੂੰ ਪਤਾ ਨਹੀਂ ਨਹੀਂ ਕੀ ਕਰਨਾ ਮੈਨੇ ਤਾਂ ਇਸ ਕੋ ਪੋਸਟ ਕਰਵਾਉਣਾ ਹੈ ਮੈਂ ਆਪਸੇ ਹਿੰਦੀ ਵਿੱਚ ਬਾਤ ਕਰ ਰਹਾ ਹਾਂ ਆਪਕਾ ਬੰਤਾ ਹੈ ਮੇਰੇ ਸੇ ਪੰਜਾਬੀ ਵਿੱਚ ਬਾਤ ਕਰਨਾ ਮੇਰਾ ਨਹੀਂ ਬੰਤਾ बताइए मैं बता मैं क्या करूं सर मैं मेरे को पंजाबी नहीं, तो नहीं नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहाँ पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए आप जॉब कर रहे हो मुझे उससे कोई दिक्कत नहीं है आपकी ਜੋ ਕੁਆਲੀਫਿਕੇਸ਼ਨ ਆ ਉਸ ਤੇ ਵੀ ਕੋਈ ਦਿੱਕਤ ਨਹੀਂ ਆ ਲੇਕਿਨ ਹਾਂ ਇਹ ਹੋ ਗਿਆ ਪੰਜਾਬੀ ਮੈਂ ਕਰ ਦਿੰਦੀ ਆ ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤਾਂ ਪੰਜਾਬੀ ਤੇ ਆਉਣੀ ਚਾਹੀਦੀ ਤੁਹਾਨੂੰ ਉਹ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇੱਥੇ ਅਸੀਂ ਪੰਜਾਬ ਚ ਆ ਚਲੋ ਤੁਸੀਂ ਉਹ ਬੱਚਾ ਕਰਾ ਲਓ ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ ਦੱਸੋ ਸਰਬ ਕੀ ਕਰਨਾ ਹੈ ਮੈਨੂੰ ਪਤਾ ਨਹੀਂ ਨਹੀਂ ਕੀ ਕਰਨਾ ਮੈਨੇ ਤਾਂ ਇਸ ਕੋ ਪੋਸਟ ਕਰਵਾਉਣਾ ਹੈ ਮੈਂ ਆਪਸੇ ਹਿੰਦੀ ਮੇਂ ਬਾਤ ਕਰ ਰਹਾ ਹੂੰ ਆਪਕਾ ਬੰਤਾ ਹੈ ਮੇਰੇ ਸੇ ਪੰਜਾਬੀ ਮੇਂ ਬਾਤ ਕਰਨਾ ਮੇਰਾ ਨਹੀਂ ਬੰਤਾ ਸਰਬ ਮੈਨ ਬਤਾਈਏ ਮੈਂ ਕੀ ਕਰੂ ਸਰ ਮੈਨੇ ਮੇਰੇ ਕੋ ਪੰਜਾਬੀ ਆਤੀ ਨਹੀਂ ਹੈ ਮੈਂ ਬੋਲ ਰਹਾ ਪੜ ਕੇ ਬਤਾ ਦਿਓ ਤੁਸੀਂ बताने में भी तकलीफ नहीं है नहीं नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहाँ पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए आप जॉब कर रहे हो मेरे मुझे उससे कोई दिक्कत नहीं है आपकी जो क्वालिफिकेशन है उस पर भी कोई दिक्कत नहीं है लेकिन है पंजाबी में कर दे दिया ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤਾਂ ਪੰਜਾਬੀ ਤੇ ਹੋਣੀ ਚਾਹੀਦੀ ਤੁਹਾਨੂੰ। ਉਹਦਾ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇੱਥੇ ਅਸੀਂ ਪੰਜਾਬ ਚ। ਚਲੋ ਤੁਸੀਂ ਉਹ ਬੱਚਾ ਪਾ ਦਿਓ। ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ। ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਆ। कोई भी कभी पंजाबी का नानशान तो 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 है मुझे नहीं क्या करना मैंने तो इसको पोस्ट करवाना है मैं आपसे हिंदी में बात कर रहा हूँ आपका बनता है मेरे से पंजाबी में बात करना मेरा नहीं बनता सर अब मैं मैं क्या मैं मेरे को पंजाबी आती नहीं है मैं बोल रहा हूं, बता दो तो बताने में भी हो है. नहीं, नहीं बताने में तकलीफ नहीं है हमें बताने में तकलीफ नहीं है हमें बड़ा खेद है कि आप पंजाब में पंजाब के ऑफिस में जहां पर आके बैठे हो चाहे सेंट्रल गवर्नमेंट का है लेकिन आपको पंजाबी तो आनी चाहिए ना कि पंजाबी लोग यहाँ पे सारे आ रहे हैं तो आपको पंजाबी आनी चाहिए आप जॉब कर रहे हो मेरे मुझे उससे कोई दिक्कत नहीं है आपकी जो क्वालिफिकेशन है उस पे भी कोई दिक्कत नहीं है लेकिन है में कर अभी ये थोड़ी गलठे जे तो पंजाबी तो आनी चाहिए ਉਹਦਾ ਗੱਲ ਨਹੀਂ ਨਹੀਂ ਭਾਜੀ ਪਤਾ ਨਹੀਂ ਮੈਡਮ ਪਤਾ ਨਹੀਂ ਗੱਲ ਇੱਥੇ ਅਸੀਂ ਪੰਜਾਬ ਚ ਚਲੋ ਤੁਸੀਂ ਉਹਦਾ ਬੱਚਾ ਪੜਾਵਾ ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ ਆ ਜਿੰਨੇ ਬੋਰਡ ਲੱਗੇ ਆ ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਹੀ ਨਹੀਂ ਵਿੱਚ ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ ਸਭ ਇੰਗਲਿਸ਼ ਚ ਜਾਂ ਹਿੰਦੀ ਚ ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ ਤੁਸੀਂ